ਹਾਂਜੀ ਦੋਸਤੋ, ਵੀਡੀਓ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ।
ਹੋ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ,
ਦੇਖ ਲੈ, ਸਾਰੇ ਦਿਨ ਮਾਂ ਮਾਂ ਕਰਦਾ ਰਹਿੰਦਾ। ਤਾਂ ਬਣਿਆ ਮਾਂ ਦਾ, ਕਹਿੰਦਾ ਮਾਂ ਹੁੰਦੀ ਏ ਮਾਂ। ਸਾਰਾ ਦਿਨ ਤਾਂ ਮੰਜੇ ਤੇ ਪਈ ਰਹਿੰਦੀ ਹੈ ਤੇਰੀ ਮਾਂ, ਅੱਕ ਮੈਨੂੰ ਲੱਗ ਗਈ। ਕਰੀ ਚੱਲ ਸੇਵਾ ਇਹਦੀ ਮਾਂ ਦੀ, ਆਪ ਤਾਂ ਨਿਕਲ ਜਾਂਦਾ ਕੰਮ ਤੇ, ਦੁੱਖ ਦੇਣ ਨੂੰ ਮੈਨੂੰ ਪਾਤੀ ਉਹ। ਦੱਸ ਮੈਂ ਕਿੰਨਾ ਕੁ ਟਾਈਮ ਉੱਤੀ ਜਾਊਂਗੀ ਇਹਨੂੰ।
ਹੋ ਮਾਂ ਹੈ ਠੰਡੜੀ ਛਾਂ ਓਏ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ। ਹਾਂ ਮਾਂ, ਕੀ ਹਾਲ ਨੇ?
ਵਧੀਆ ਨੇ ਪੁੱਤ, ਵਧੀਆ, ਠੀਕ ਹੈ ਪੁੱਤ, ਪਹਿਲਾਂ ਨਾਲੋਂ ਬਹੁਤ ਫਰਕ।
ਸਿਹਤ ਕਿੱਦਾਂ? ਹੂੰ ਹੂੰ ਤੂੰ ਖੁਸ਼ ਰਿਹਾ ਕਰ, ਤੂੰ ਬਹੁਤ ਜਲਦੀ ਠੀਕ ਹੋ ਜਾਏਗੀ।
ਚੰਗਾ।
ਕੱਲ ਡਾਕਟਰ ਮਿਲਿਆ ਸੀਗਾ, ਉਹ ਕਹਿੰਦਾ ਤੇਰੀ ਮਾਂ ਨੇ ਜਲਦੀ ਠੀਕ ਹੋ ਜਾਣਾ।
ਠੀਕ ਹੈ। ਠੀਕ ਹੈ।
ਜਦੋਂ ਤੂੰ ਠੀਕ ਹੋ ਗਈ ਨਾ, ਫਿਰ ਆਪਾਂ ਗੁਰੂ ਧਾਮਾਂ ਦੀ ਯਾਤਰਾ ਕਰਾਂਗੇ, ਫਿਰ ਪੂਰੇ ਪੰਦਰਾਂ ਦਿਨ ਲਾ ਕੇ ਆਵਾਂਗੇ, ਹਨਾ?
ਠੀਕ ਹੈ, ਸਦਕੇ ਪੁੱਤ, ਸਦਕੇ ਪੁੱਤ ਤੇਰੀ ਸੋਚ ਨੂੰ ਸਦਕੇ।
ਪੂਰੀ ਖੁਸ਼ ਰਿਹਾ ਕਰ। ਹਾਂ,
ਬਹੁਤ ਸਿਆਣਾ ਪੁੱਤ ਤੂੰ ਮੇਰਾ ਪੁੱਤ, ਲਾਇਕ ਹੈ, ਲਾਇਕ ਪੁੱਤ ਹੈ, ਲਾਇਕ ਪੁੱਤ ਹੈ।
ਹੂੰ, ਤੂੰ ਮੇਰੀ ਮਾਂ ਜੋ ਹੈ ਨਾ, ਤੇ ਖੁਸ਼ ਖੁਸ਼ ਰਿਹਾ ਕਰ। ਜਦੋਂ ਕਹਿੰਦੇ ਬੰਦਾ ਖੁਸ਼ ਰਹਿੰਦਾ ਨਾ, ਅੱਧਾ ਨਾ ਮਾਂ ਠੀਕ ਏਦਾਂ ਹੀ ਹੋ ਜਾਂਦਾ ਬੰਦਾ, ਹਨਾ? ਹਾਂ, ਕੋਈ ਗੱਲ ਨਹੀਂ, ਸਾਰਾ ਵਧੀਆ ਹੋ ਜਾਣਾ, ਹਨਾ? ਉਹ ਲਵਪ੍ਰੀਤ,
ਹਾਂਜੀ।
ਉਹ ਮਾਂ ਦੀ ਦਵਾਈ ਦਾ ਟਾਈਮ ਹੋ ਗਿਆ, ਦਵਾਈ ਵੀ ਦੇ ਦੇ ਤੇ ਨਾਲੇ ਪਾਣੀ ਵੀ ਫੜਾ ਦੇ। ਯਾਰ ਮਾਂ ਦੀ ਦਵਾਈ ਦਾ ਟਾਈਮ ਹੋ ਗਿਆ ਸੀਗਾ, ਨਾਲੇ ਪਾਣੀ ਦੇਣ ਦੀ, ਨਾਲੇ ਦਵਾਈ ਫੜਾ ਦਿੰਦੀ।
ਮੇਰੀ ਮੇਰੀ ਗੱਲ ਸੁਣ ਲਓ, ਸਵੇਰੇ ਸਵੇਰੇ ਮੈਨੂੰ ਹੋਰ ਵੀ ਬਹੁਤ ਕੰਮ ਹੁੰਦੇ ਨੇ। ਮੈਂ ਕੋਈ ਨੌਕਰਾਨੀ ਨਹੀਂ ਹੈਗੀ ਤੇਰੀ ਵੀ ਤੇਰੀ ਮਾਂ ਦੀ ਮੈਂ ਸੇਵਾ ਕਰੀ ਚੱਲਾਂ। ਜੇ ਐਡਾ ਹੀ ਸ਼ੌਂਕ ਆ ਨਾ ਮਾਂ ਦੀ ਸੇਵਾ ਕਰਨ ਵਾਸਤੇ, ਕੋਈ ਨੌਕਰਾਨੀ ਲੱਭ ਲਿਆ ਆਪਦੀ। ਮੈਂ ਘਰ ਦੇ ਕੰਮ ਕਰਾਂ ਕਿ ਮਾਂ ਦੀ ਸੇਵਾ ਕਰਾਂ?
ਉਹ ਯਾਰ ਤੇਰੀ ਬਹੁਤ ਮਾੜੀ ਗੱਲ ਹੈ ਇਹ। ਜੇ
ਮਾੜੀ ਗੱਲ ਨੂੰ ਮੈਂ ਕਿਹੜਾ ਮਾਂ ਦੇ ਗੋਲੀ ਮਾਰੀ? ਦਵਾਈ ਦੇਣ ਨੂੰ ਕਿਹਾ, ਜੇ ਤੂੰ ਦੇ ਦੇਂਗਾ ਤੇਰਾ ਕੁਛ ਘਸ ਜੂ। ਦੋ ਮਿੰਟ ਲੇਟ ਵਗ ਜੀ ਕੰਮ ਤੋਂ।
ਉਹ ਯਾਰ ਤੇਰਾ ਵੀ ਫਰਜ਼ ਬਣਦਾਗਾ।
ਯਾਰ ਮੇਰਾ ਤਾਂ ਸਾਰੇ ਕਿਤੇ ਫਰਜ਼ ਬਣਦਾ, ਘਰ ਦੇ ਕੰਮਾਂ 'ਚ ਵੀ ਮੇਰਾ ਫਰਜ਼ ਆ, ਮਾਂ ਨੂੰ ਸਾਂਭਣਾ ਵੀ ਮੇਰਾ ਫਰਜ਼ ਆ, ਕਬੀਲਦਾਰੀ 'ਚ ਵੀ ਮੇਰਾ ਫਰਜ਼ ਆ, ਫਿਰ ਤਾਂ ਮੇਰੀ ਫਰਜ਼ ਰਹਿ ਗਏ, ਤੁਹਾਡਾ ਤਾਂ ਕੁਛ ਨਹੀਂ ਰਿਹਾ ਕਿਤੇ।
ਲਵਪ੍ਰੀਤ, ਤੂੰ ਫਰਜ਼ ਤੋਂ ਭੱਜਦੀ ਆ
ਤੜਕੇ ਨਾ ਦਿਮਾਗ ਨਾ ਖਰਾਬ ਕਰੋ, ਜਾ ਮਾਂ ਨੂੰ ਪਾਣੀ ਦਾ ਗਲਾਸ ਦੇ ਕੇ ਦਵਾਈ ਦੇ ਦਿਓ, ਮੈਂ ਕੰਮ ਕਰਦਾ। ਫਿਰ ਮੈਂ
ਨਾ, ਆਪਣੀ ਮਾਂ ਨਾਲ ਤਾਂ ਬੜੀਆਂ ਗੱਲਾਂ ਮਾਰਦੀ ਆ, ਦਿਨ ਵੀ ਦਸ ਦਸ ਵਾਰੀ ਲੱਗੀ ਰਹਿੰਦੀ ਆ। ਮੈਂ ਕਦੇ ਤੈਨੂੰ ਆਖਿਆ ਆ?
ਉਹਨੂੰ ਬਹੁਤ ਦੁੱਖ ਨੇ ਮੇਰੀ ਮਾਂ ਨੂੰ, ਨਾਲੇ ਮੇਰੀ ਮਾਂ ਤੱਕ ਨਾ ਜਾਓ, ਮੈਨੂੰ ਪਤਾ ਕਿਹਨੂੰ ਕਿੱਥੇ ਰੱਖਣਾ ਤੇ ਕਿਹੜੀ ਮਾਂ ਨੂੰ ਕਿੱਥੇ ਰੱਖਣਾ। ਕੰਮ ਕਰ ਲਓ ਆਪਦਾ ਜਾ ਕੇ।
ਜਦੋਂ ਪਰਸੋਂ ਬਿਮਾਰ ਹੋ ਗਈ ਸੀ, ਮੈਂ ਤੇਰੇ ਨਾਲ ਨਹੀਂ ਗਿਆ?
ਉਹ ਫਿਰ ਗਿਆ ਸੀ ਕੁਛ, ਫਿਰ ਕੋਈ ਸਾਨ ਕਰਤਾ ਜੇ ਨਾਲ ਵਗ ਗਿਆ ਮੇਰੇ?
ਦੋ ਤਿੰਨ ਗੇੜੇ ਮਾਰ ਕੇ ਉਦੋਂ ਪਹਿਲਾਂ। ਉਹ ਯਾਰ ਜਦੋਂ ਮੈਂ ਫਰਜ਼ ਸਮਝਦਾ, ਤੂੰ ਕਿਉਂ ਨਹੀਂ ਮੇਰੀ ਮਾਂ ਦਾ ਫਰਜ਼ ਸਮਝਦੀ?
ਸਮਝ ਲੂ ਜਦੋਂ ਟਾਈਮ ਆਇਆ, ਸਮਝ ਲੂ। ਦਿਮਾਗ ਨਾ ਖਰਾਬ ਕਰ ਤੜਕੀ।
ਦੱਸ ਯਾਰ, ਇਹਦੇ ਕੋਲ ਨਹੀਂ ਸਰਿਆ ਪਿਆਗਾ।
ਕਿੱਥੇ ਲਹੂ ਪਿਆ, ਚੱਜ ਦਾ ਬੰਦਾ ਮਿਲੇ ਜੇ ਕਿਸੇ ਨੂੰ ਮਿਲੇ। ਆ ਸਾਰਾ ਦਿਨ ਮਾਂ ਦੀ ਕੁੱਛੜ ਚ ਵੜਿਆ ਰਹੂਗਾ, ਸਾਰਾ ਦਿਨ ਮਾਂ ਮਾਂ ਕਰਦਾ ਰਹਿੰਦਾ। ਪਤਾ ਨਹੀਂ ਕੀ ਮਾਂ ਨੂੰ ਇਹਨੇ ਸਿਰ ਤੇ ਬਿਠਾ ਕੇ ਰੱਖਿਆ। ਕਦੇ ਇੰਨੀ ਕਹਿਰ ਮੇਰੀ ਕਰੀ ਐ? ਮੈਨੂੰ ਕਿਹਾ ਭਾਈ ਤੂੰ ਮੰਜੇ ਤੇ ਬੈਠ ਕੇ ਪਾਣੀ ਪੀ ਲੈ,
ਉਹ ਯਾਰ ਸਾਰੇ ਫਰਜ਼ ਤਾਂ ਨਿਭਾਉਣਾ ਤੇਰੇ ਪ੍ਰਤੀ, ਕਹੇ ਤੂੰ ਤੋਂ ਭੱਜਿਆ ਹੋਇਆ ਫਰਜ਼ ਤੋਂ।
ਕੰਮ ਕਰ ਲੋ। ਦਿਮਾਗ ਖਰਾਬ ਕਰਦੇ ਆ।
ਘਰ ਦੇ ਸਾਰੇ ਸਿਆਪੇ ਮੇਰੇ ਗਲ ਪਾ ਰੱਖੇ ਨੇ।
ਲੈ ਮਾਂ ਪਾਣੀ। ਗੋਲੀਆਂ ਕਿੱਥੇ ਨੇ ਤੇਰੀਆਂ?
ਉੱਥੇ ਪੁੱਤ ਸਰਾਣੇ ਥੱਲੇ ਪਈਆਂ ਨੇਗੀਆਂ, ਲੈ ਲੂੰਗੀ ਕੋਈ ਨਾ, ਮੇਰਾ ਫਿਕਰ ਨਾ ਕਰਿਆ ਕਰ ਪੁੱਤ, ਤੂੰ ਚਿੰਤਾ ਨਾ ਮੇਰੀ ਕਰਿਆ।
ਹੂੰ ਉਹ ਮੈਂ ਫਿਕਰ ਕਿਉਂ ਨਾ ਕਰਾਂ, ਹੁਣ ਉਹ ਉਹ ਆਪਦੀ ਮਾਂ ਵਾਰੀ ਤਾਂ ਰੋਣ ਲੱਗ ਜਾਂਦੀ ਆ। ਹੂੰ ਮਾੜਾ ਦੁੱਖ ਹੋ ਜੇ, ਠੀਕ ਹੈ ਨਾ?
ਕੋਈ ਕੋਈ ਨਾ ਪੁੱਤ,
ਜਦੋਂ ਮਾਂ ਮੈਂ ਸਾਰੇ ਫਰਜ਼ ਮੈਂ ਉਹਦੇ ਉਹ ਨਿਭਾਉਣਾਗਾ, ਠੀਕ ਹੈ ਨਾ?
ਕੋਈ ਨਾ ਪੁੱਤ, ਸਿਆਣੀ ਹੋ ਜੂਗੀ, ਨਿਆਣੀ ਆ, ਕੋਈ ਨਾ, ਨਿਆਣੀ ਆ ਪੁੱਤ, ਹੋ ਜੂਗੀ ਸਿਆਣੀ, ਕੋਈ ਨਾ, ਕੋਈ ਨਾ, ਨਿਆਣੀ ਆ, ਇੱਥੇ ਕੁ ਉਮਰ ਨਿਆਣੀ ਉਮਰ ਚ ਤਾਂ।
ਜਦੋਂ ਉਹਦੀ ਮਾਂ ਨੂੰ ਮੈਂ ਮਾਵਾਂ ਵਾਂਗੂ ਸਮਝਦਾਗਾ, ਤੇਰੇ ਵਾਰੀ ਉਹਦੇ ਸੱਪ ਲੜ ਜਾਂਦਾਗਾ। ਹੂੰ ਕਦੋਂ ਸਿਆਣੀ ਹੋਊਗੀ ਉਹ? ਹੂੰ ਹਾਂ ਚੱਲ ਕੋਈ ਗੱਲ ਨਹੀਂ, ਤੂੰ ਖੁਸ਼ ਰਿਹਾ ਕਰ, ਠੀਕ ਹੈ ਨਾ? ਮੈਂ ਤੇਰੇ ਨਾਲ ਹੈਗਾਗਾ, ਤੇਰੀ ਸੇਵਾ ਲਈ ਮੈਂ ਹੈਗਾ, ਠੀਕ ਹੈ ਨਾ?
ਕੋਈ ਨਾ, ਕੋਈ ਨਾ ਪੁੱਤ,
ਆ ਦਵਾਈ ਲੈ ਲਈ, ਨਾਲੇ ਪਾਣੀ ਪਿਆ ਪਿੱਛੇ, ਠੀਕ ਹੈ? ਹਾਂ ਹੂੰ ਤੂੰ ਫਿਕਰ ਨਾ ਕਰ ਮਾਂ।
ਜਿਉਂਦਾ ਰਹਿ ਪੁੱਤ, ਰੱਬ ਤੇਰੀ ਵੱਡੀ ਉਮਰ ਕਰੇ, ਬਹੁਤ ਧਿਆਨ ਰੱਖਦਾ, ਬਹੁਤ ਧਿਆਨ ਰੱਖਦਾ ਤੂੰ।
ਹਾਂ ਤੂੰ ਫਿਕਰ ਨਾ ਕਰ, ਹੂੰ ਮੈਂ ਤੇਰੇ ਨਾਲ ਹੈਗਾਗਾ।
ਚੰਗਾ ਪੁੱਤ, ਚੰਗਾ।
ਮਾੜਾ ਜਿਹਾ ਮਾਸੀ ਨੂੰ ਪੁੱਛ ਲਾ ਮੈਂ ਕਿੰਨੇ ਦਿਨ ਹੋ ਗਏ ਫੋਨ ਨਹੀਂ ਕਰਿਆ ਨਾ।
ਹਾਂ, ਕਰ ਲਓ ਜੀ ਗੱਲ, ਪੁੱਛ ਲਓ,
ਹੋਰ ਮਾਰਦੀ ਰਹਿੰਦੀ ਬਾਹਲੀ।
ਪੁੱਛ ਲਓ।
ਹੈਲੋ, ਹਾਂਜੀ ਭਾਈ, ਕੀ ਹਾਲ ਨੇ?
ਹਾਂ ਮੈਂ ਠੀਕ ਠਾਕ ਹੈ।
ਹੋਰ ਫਸਲਬਾੜੀ? ਮਾਸੀ ਜੀ ਕਿਵੇਂ ਨੇ ਹੁਣ? ਅੱਛਾ,
ਹਾਂ ਹਾਂ ਮਾਂ ਠੀਕ ਹੈ, ਫਰਕ ਹੈ, ਦਵਾਈ ਚੱਲ ਰਹੀ ਹੈ ਨਾ। ਹਾਂ ਸਾਰਾ ਠੀਕ ਹੈ, ਵਧੀਆ ਵਧੀਆ। ਹਾਂ ਮਾਰ ਦੇ ਚੱਕਰ।
ਮੇਰੀ ਵੀ ਗੱਲ ਕਰਾ ਦਿਓ ਵੀਰ ਜੀ ਨਾਲ, ਮੈਂ ਵੀ ਮਾਸੀ ਨੂੰ ਪੁੱਛ ਲੈਂਦੀ ਹਾਂ।
ਇੱਕ ਮਿੰਟ, ਆਹ ਗੱਲ ਕਰ ਲਓ ਜੀ।
ਕਰਾਓ ਭੈਣ ਜੀ ਉਹਨਾਂ ਨਾਲ ਗੱਲ, ਕਰਾਓ ਕਰਾਓ।
ਹੈਲੋ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਹੋਰ ਮਾਸੀ ਜੀ ਕਿਵੇਂ ਨੇ?
ਹਾਂ ਮਾਂ ਵੀ ਠੀਕ ਹੈ। ਹਾਂ ਹਾਂ ਵਧੀਆ, ਫਰਕ ਆ ਕੁਛ।
ਅੱਛਾ ਜੀ। ਲਵਪ੍ਰੀਤ ਫਿਰ
ਬਸ ਲਵਪ੍ਰੀਤ ਕੋਲੋਂ ਮੈਂ ਬਹੁਤ ਦੁਖੀ ਹਾਂ, ਤੁਹਾਨੂੰ ਪਤਾ ਹੀ ਹੈਗਾ।
ਚਾਹ ਪਾਣੀ ਫੜਾਉਂਦੀ ਨਹੀਂ ਹੈਗੀ? ਨਹੀਂ? ਕੋਈ ਨਾ ਵੀਰ ਜੀ, ਤੁਸੀਂ ਫਿਕਰ ਨਾ ਕਰੋ, ਲਵਪ੍ਰੀਤ ਤਾਂ ਕੀ ਨਹੀਂ ਚਾਹ ਪਾਣੀ ਫੜਾਊ, ਉਹਨੂੰ ਤਾਂ ਅਸੀਂ ਆਪੇ ਸਿੱਧੀ ਕਰ ਦਾਂਗੇ।
ਚਲੋ ਤੁਹਾਡਾ ਧੰਨਵਾਦ ਹੈ ਫਿਰ ਤਾਂ ਨਾ। ਹਾਂ ਥੋੜ੍ਹੀ ਮੋਟੀ ਅਕਲ ਆ ਜੇ। ਹਾਂ ਕਰਨੀ ਪੈਣਾ ਕੁਛ ਇਹਨੂੰ ਅਕਲ ਲਿਆਉਣ ਵਾਸਤੇ। ਹਾਂ ਠੀਕ ਹੈ, ਠੀਕ
ਹਾਂਜੀ ਵੀਰ ਜੀ, ਹਾਂਜੀ, ਹਾਂ, ਕੋਈ ਚੱਕਰ ਨਹੀਂ। ਹਾਂ ਠੀਕ ਹੈ ਵੀਰ ਜੀ, ਚੰਗਾ ਜੀ।
ਠੀਕ ਹੈ, ਠੀਕ ਹੈ, ਓਕੇ, ਧੰਨਵਾਦ। ਜਿਉਂਦੇ ਰਹੋ, ਜਿਉਂਦੇ ਰਹੋ।
ਆ ਲਓ ਜੀ ਪਾਣੀ।
ਪਾਣੀ?
ਹਾਂ, ਮੈਂ ਕਿਹਾ ਤੁਸੀਂ ਅੰਦਰੋਂ ਆਏ ਸੀ, ਪੀ ਲਓ ਪਾਣੀ। ਤੇ ਚਾਹ ਬਣਾ ਕੇ ਲਿਆਵਾਂ ਗਰਮ ਗਰਮ? ਮੈਨੂੰ ਪਤਾ ਤੁਸੀਂ ਚਾਹ ਦੇ ਬੜੇ ਸ਼ੌਕੀਨ ਹੋ। ਕੀ ਹੋ ਗਿਆ ਇਸ ਦੇ ਕਾਹਤੋਂ?
ਹਾਂ ਬਣਾ ਲਿਆ, ਬਣਾ ਲਿਆ।
ਹਾਂ, ਮੈਂ ਹੁਣੀ ਆਈ, ਇੱਕ ਮਿੰਟ 'ਚ, ਤੁਸੀਂ ਪਾਣੀ ਪੀਓ।
ਲੈ ਵੀ ਜਗਤਾਰ ਸਿੰਘ, ਅੱਜ ਤਾਂ ਮੁਸੀਬਤ ਲੱਗਦੀ ਹੈ ਕੋਈ। ਦੇਖੀਏ ਬਟੂਆ ਕਿੰਨੇ ਕੁ ਪੈਸੇ ਆ।
ਸਾਰਾ ਕੋਈ ਪੰਗਾ ਛੇੜੂਗੀ ਲੱਗਦਾ ਹਨਾ।
ਆ ਲਓ ਜੀ ਚਾਹ। ਨੀ ਮੈਂ ਮਰ ਜਾ, ਤੁਸੀਂ ਤਾਂ ਮੇਰਾ ਬੜਾ ਧਿਆਨ ਰੱਖਦੇ ਹੋ। ਉਹ ਗੱਲ ਹੋ ਗਈ, ਕਹਿੰਦੇ ਗੁੰਗੇ ਦੇ ਰਾਜਮਾ ਗੁੰਗੇ ਦੀ ਮਾਂ ਜਾਣੇ। ਤੁਹਾਨੂੰ ਪਤਾ ਲੱਗ ਗਿਆ ਵੀ ਕੋਈ ਚੀਜ਼ ਮੰਗਣੀ ਹੋ ਤਾਂ ਹੀ ਬਟੂਆ ਫਰੋਲੀ ਜਾਂਦੇ ਸੀ।
ਉਹਦਾ ਮੈਂ ਜਾਣਦਾ ਨਾ, ਫਿਰ ਤੂੰ ਵੀ ਬਹੁਤ ਪਿਆਰ ਕਰਦੀ ਆ, ਤਾਂਹੀਓ ਚਾਹ ਲੈ ਕੇ ਆਏ ਨਾ।
ਹਾਂ ਇਹ ਤਾਂ ਹੈ।
ਹਾਂ।
ਮੈਂ ਤਾਂ ਤੁਹਾਨੂੰ ਐ ਕਹਿੰਦੀ ਸੀ, ਅਹ ਮੇਰੀ ਭੈਣ ਦੇ ਮੁੰਡੇ ਦਾ ਜਨਮ ਦਿਨ ਨਹੀਂ ਸੀ, ਉਦੋਂ ਤਾਂ ਤੁਸੀਂ ਲੈ ਕੇ ਨਹੀਂ ਗਏ, ਕਹਿੰਦੇ ਮੈਨੂੰ ਕੰਮ ਬਾਹਲਾ ਤੁਹਾਡੀ ਸਾਲੀ ਦੇ।
ਹੂੰ।
ਹੁਣ ਮੈਂ ਤੁਹਾਨੂੰ ਐ ਕਹਿੰਦੀ ਆ ਵੀ ਅ, ਚੱਲੀਏ ਆਪਾਂ ਬਾਜ਼ਾਰ 'ਚ, ਨਾਲ ਤਾਂ ਥੋੜਾ ਜਿਹਾ ਮੇਰਾ ਸਮਾਨ ਮੁੱਕਿਆ ਪਿਆ ਉਹ ਲਿਆਵਾਂਗੇ, ਤੇ ਨਾਲੇ ਉਹਨਾਂ ਦੇ ਜਵਾਕਾਂ ਦੇ ਕੱਪੜੇ ਲਿਆਉਣੇ, ਆਪਾਂ ਜਾ ਆਵਾਂਗੇ, ਨਾਲੇ ਮੰਮੀ ਨੂੰ ਮਿਲ ਆਵਾਂਗੇ।
ਅੱਛਾ
ਤੇ ਮੈਂ ਕਹਿੰਦੀ ਸੀ ਵੀ ਉਹਨਾਂ ਦੇ ਕੱਪੜੇ ਲਿਆਵਾਂਗੇ, ਨਾਲੇ ਆਪਾਂ ਜਵਾਕ ਦੇ ਲਿਆਵਾਂਗੇ, ਨਾਲੇ ਤੁਹਾਡੇ ਸਾਡੂ ਦਾ ਲੈ ਲਾਂਗੇ ਇੱਕ ਸੂਟ।
ਅੱਛਾ, ਮੇਰੇ ਸਾਡੂ ਦਾ।
ਹੋਰ ਹੋਰ ਹੁਣ ਫਿਰ ਕੱਲਿਆਂ ਦੇ ਕੱਪੜੇ ਜਿਹੜੇ ਜਾਂਦੇ ਚੰਗੇ ਨਹੀਂ ਲੱਗਦੇ। ਉਹ ਕਹੂਗਾ ਮੇਰੇ ਵਾਸਤੇ ਮੇਰੀ ਸਾਲੀ ਕੁਛ ਲਿਆਈ ਨਹੀਂ। ਜਿਵੇਂ ਤੈਨੂੰ ਤੇਰੀ ਸਾਲੀ ਦੇ ਨਾਂ ਤੇ ਚਾਅ ਚੜ ਗਿਆ, ਅਗਲੇ ਨੂੰ ਵੀ ਚਾਅ ਚੜੂਗਾ ਵੀ ਮੇਰੀ ਸਾਲੀ ਆਊਗੀ। ਤੇ ਕੀ ਕਹਿੰਦੇ ਹੋ ਫਿਰ?
ਉਹ ਤਾਂ ਤੁਹਾਡਾ ਹੁਕਮ, ਫਿਰ ਜਾਣਾ ਹੀ ਪੈਣਾ ਨਾ। ਤੂੰ ਪਿਆਰ ਬਹੁਤ ਕਰਦੀ ਆ ਨਾ ਮੈਨੂੰ, ਹਨਾ?
ਐਂ ਤਾਂ ਐਂ ਤਾਂ ਮੈਨੂੰ ਪਤਾ ਤੁਸੀਂ ਮੇਰੀ ਕੋਈ ਗੱਲ ਨਹੀਂ ਟਾਲਦੇ।
ਹੂੰ।
ਤੇ ਤਿਆਰ ਹੋ ਤੁਸੀਂ?
ਮੈਂ ਤਾਂ ਤਿਆਰ ਹਾਂ।
ਚੱਲ ਮੈਂ ਨਾ ਮਾੜਾ ਜਿਹਾ ਰਸੋਈ 'ਚ ਮੇਰਾ ਦੋ ਕੁ ਮਿੰਟਾਂ ਦਾ ਕੰਮ ਆਗਾ, ਮੈਂ ਉਹ ਨਿਬੇੜਦਾ, ਤੁਸੀਂ ਇੰਨੇ ਚਾਹ ਪੀ ਲਓ।
ਕਰ ਕਰ ਕਰ,
ਠੀਕ ਹੈ ਜੀ?
ਜਲਦੀ ਕਰੀ ਥੋੜਾ।
ਚੰਗਾ।
ਜੀ ਤਾਂ ਕਰਦਾ ਨਾ ਜਦੋਂ ਮੇਰੀ ਮਾਂ ਨੂੰ ਪੁੱਠਾ ਸਿੱਧਾ ਬੋਲਦੀ ਆ, ਇਹ ਤਿੰਨ ਮਾਰਿਆ ਕੁਤਨੀ ਚ। ਪਰ ਬਾਈ ਕੀ ਕਰੀਏ ਨਾ, ਹੁਣ ਘਰੇ ਰੋਟੀਆਂ ਵੀ ਪਕਾਉਣੀਆਂ ਨੇਗੀਆਂ, ਘਰੇ ਕੰਮ ਵੀ ਕਰਵਾਉਣੇ ਆ। ਫਿਰ ਘਰ ਦਾ ਸਿਸਟਮ ਠੀਕ ਰੱਖਣ ਵਾਸਤੇ, ਘਰ ਦਾ ਮਾਹੌਲ ਠੀਕ ਰੱਖਣ ਵਾਸਤੇ ਬਹੁਤ ਗੱਲਾਂ ਦੇਖਣੀਆਂ ਪੈਂਦੀਆਂ ਨੇਗੀਆਂ। ਹੁਣ ਜਾਣਾ ਪੈਣਾ ਨਾਲ ਮੈਨੂੰ। ਹੁਣ ਆਪਦੀ ਮਾਂ ਨੂੰ ਕਹਿੰਦੀ ਮੈਂ ਆਪਦੀ ਮਾਂ ਨੂੰ ਮਿਲ ਕੇ ਆਉਣਾ। ਦਸ ਦਸ ਵਾਰੀ ਆਪਦੀ ਮਾਂ ਨਾਲ ਗੱਲਾਂ ਕਰਦੀ ਆ, ਬੜੀਆਂ ਲਾਡੀਆਂ ਕਰਦੀ ਆ, ਮਿੱਠੀਆਂ ਕਰਦੀ ਆ, ਮਾਂ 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 ਮਾਂ। ਜਦੋਂ ਮੈਂ ਮਾਂ ਦਾ ਨਾਂ ਲੈਣਾ ਐ ਇਹਦੇ ਕੋਬਰਾ ਲੜ ਜਾਂਦਾ ਉਦੋਂ। ਚਲੋ ਬਾਈ, ਘਰ ਦਾ ਸਿਸਟਮ ਠੀਕ ਰੱਖਣ ਵਾਸਤੇ ਨਾ, ਮਾਹੌਲ ਠੀਕ ਰੱਖਣ ਵਾਸਤੇ ਸਿਆਣੇ ਬੰਦੇ ਨੂੰ ਸਾਰਾ ਕੁਝ ਦੇਖਣਾ ਪੈਂਦਾ। ਹੁਣ ਆਹ ਡਿਮਾਂਡਾਂ ਰੱਖਦੀ ਆ ਕਿ ਮੈਂ ਮੇਰੀ ਮਾਂ ਕੋਲੇ ਜਾਣਾ। ਕੋਈ ਨਾ ਤੂੰ ਚੱਲ ਉੱਥੇ, ਉੱਥੇ ਤੈਨੂੰ ਸਿੱਧੀ ਕਰਾਂਗੇ ਅਸੀਂ ਸਾਰੇ ਰਲ ਕੇ। ਉਹ ਲਵਪ੍ਰੀਤ, ਉਹ ਯਾਰ ਜਲਦੀ ਕਰ, ਵਾਪਸੀ ਮੁੜ ਕੇ ਆਉਣਾ।
ਹਾਂਜੀ ਆ ਗਈ, ਬਸ ਆ ਗਈ, ਇੱਕ ਮਿੰਟ ਰੁਕੋ। ਹਾਂ ਫੋਨ ਚੱਕ ਲਿਆ ਮਾਂ।
ਹਾਂ ਮਾਂ, ਅਸੀਂ ਨਾ ਬਾਜ਼ਾਰ ਜਾ ਕੇ ਆਉਣਾ ਥੋੜਾ ਚਿਰ, ਤੇ ਉਹਨੂੰ ਸਮਾਨ ਜਿਹਾ ਥੋੜਾ ਦਬਾ ਕੇ ਲੈ ਕੇ ਆਉਣਾਗਾ, ਤੇ ਤੂੰ ਆਪਣਾ ਧਿਆਨ ਰੱਖੀ, ਅਸੀਂ ਜਲਦੀ ਆ ਜਾਂਗੇ, ਠੀਕ ਹੈ ਨਾ?
ਹਾਂ ਪੁੱਤ। ਹਾਂ ਪੁੱਤ। ਅੱਛਾ। ਕੋਈ ਨਾ ਪੁੱਤ, ਕੋਈ ਨਾ, ਦਵਾ ਲਿਆ ਜਿਹੜਾ ਕੁਛ ਮੰਗਦੀ ਆ ਪੁੱਤ, ਕੋਈ ਨਾ, ਨਿਆਣੀ ਸਿਆਣੀ ਆ, ਦਵਾ ਲਿਆ।
ਹਾਂ, ਅਸੀਂ ਆਉਣੇ ਹੈਗੇ, ਤੂੰ ਧਿਆਨ ਰੱਖੀ, ਠੀਕ ਹੈ?
ਬਾਏ। ਕੋਈ ਨਾ।
ਹਾਂ, ਬਸ ਥੋੜੇ ਚਿਰ 'ਚ ਹੀ ਵਾਪਸ ਆ ਗਏ। ਓਕੇ।
ਕੋਈ ਨਾ ਪੁੱਤ।
ਆਏ ਹਾਏ, ਆ ਗਈ।
ਲੈ ਯਾਰ, ਉਹਦੇ ਚੋਚਲੇ ਨਹੀਂ ਠੀਕ ਆਉਂਦੇ ਵੀ ਯਾਰ ਬਾਜ਼ਾਰ ਜਾਣਾ ਤੇ ਕੱਪੜੇ ਲੈ ਕੇ ਆਉਣੇ ਨੇਗੇ।
ਇੰਨੀ ਕਾਹਲੀ ਕਾਹਤੋਂ ਚੱਕ ਦੇ, ਜਦੋਂ ਕਹਿਤਾ ਵੀ ਆ ਗਈ ਦੋ ਮਿੰਟ।
ਉਹ ਮਹਾਰਾਜ, ਮਾੜਾ ਜਿਹਾ ਟਾਈਮ ਦਾ ਧਿਆਨ ਰੱਖ ਲਿਆ ਕਰੋ। ਆ ਇੱਥੇ ਤਾਂ ਜਾਣਾ ਯਾਰ, ਦੋ ਮਿੰਟ ਦੱਸ ਕੀ ਆ।
ਕਿੱਥੇ ਜਾਣਾ? ਫਿਰ ਵੀ ਆਇਆ ਵੀ ਤਿਆਰ ਹੋ ਕੇ ਨਾ।
ਹੂੰ ਤਿਆਰ ਹੋ ਕੇ। ਹੋ ਮਾਂ ਵਰਗਾ ਕਣ ਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ, ਹੋ ਜਿਸ ਤੋਂ ਲੈ ਕੇ ਸ਼ਾਹ ਉਧਾਰੀ ਰੱਬ ਨੇ ਸਵਰਗ ਬਣਾਏ। ਹਾਂ, ਰੱਬ ਨੇ ਸਵਰਗ ਬਣਾਏ, ਰੱਬ ਨੇ ਸਵਰਗ ਬਣਾਏ।
ਸਾਰਾ ਦਿਨ ਮਾਂ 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 ਕਰਦਾ ਰਹੂਗਾ, ਐ ਨਹੀਂ ਦਿਖਦਾ ਵੀ ਮੈਨੂੰ ਘੁਮਾਉਣ ਲੈ ਕੇ ਆਇਆ, ਇੱਥੇ ਵੀ ਮਾਂ ਮਾਂ ਕਰੀ ਜਾਂਦਾ।
ਕਿਉਂ ਮੂੰਹ ਬਣਾ ਰੱਖਿਆ ਗਾ ਯਾਰ? ਜਦੋਂ ਮਾਂ ਦੀ ਗੱਲ ਆਉਂਦੀ ਬਹੁਤ ਚਿੜਦੀ ਆ ਸੱਚੀ ਯਾਰ। ਹੂੰ ਬਹੁਤ ਮਾੜੀ ਗੱਲ ਆ ਲਵਪ੍ਰੀਤ ਤੇਰੀ ਇਹ। ਹੂੰ ਜਦੋਂ ਯਾਰ ਮੈਂ ਤੇਰੀ ਮਾਂ ਦਾ ਇੰਨਾ ਧਿਆਨ ਰੱਖਦਾ, ਹਰ ਪੱਖ 'ਚ ਮੈਂ ਤੇਰੇ ਨਾਲ ਖੜਦਾ, ਦੁੱਖ ਸੁੱਖ 'ਚ ਜਾਣਾ ਹੈ, ਕਦੇ ਨਹੀਂ ਮੱਥੇ ਵੱਟ ਪਾਇਆ। ਉਹ ਯਾਰ ਮੇਰੀ ਮਾਂ, ਉਹਨੇ ਮੈਨੂੰ ਜੰਮਿਆ, ਉਹਨੇ ਸਾਨੂੰ ਪਾਲਿਆ, ਸਾਨੂੰ ਪਤਾ ਕਿੱਦਾਂ ਦੁੱਖ ਤਕਲੀਫਾਂ ਨਾਲ ਪਾਲਿਆ। ਤੂੰ ਇੰਨਾ ਨਾ ਚਿੜਿਆ ਕਰ ਯਾਰ, ਛੋਟੀ ਛੋਟੀ ਗੱਲ ਦਾ ਧਿਆਨ ਰੱਖਿਆ ਕਰ। ਕਿੰਨਾ ਭੈੜਾ ਮੂੰਹ ਬਣਾਇਆ ਜਗਤਾਰ ਸਿਆਂ, ਗਲ ਪਿਆ ਢੋਲ ਤਾਂ ਬਈ ਵਜਾਉਣਾ ਹੀ ਪੈਣਾ। ਇਹਨੇ ਕਲੇਸ਼ਣ ਨੇ ਤਾਂ ਇਹਦੀ ਕਲੇਸ਼ ਕਰਦੇ ਰਹਿਣਾ। ਤੂੰ ਹੀ ਸਿਆਣਾ ਬਣ ਜਾ ਯਾਰ, ਮਨਾ ਲੈ ਇਹਨੂੰ, ਥੋੜਾ ਖੁਸ਼ ਹੋ ਜੂਗੀ।
ਤੇ ਨਾਲ ਨਹੀਂ ਚਲਾ ਸਕਦੇ, ਐ ਚਲਾਉਂਦੇ ਜਿਵੇਂ ਅਣਜਾਣ ਹੁੰਦੇ, ਪਤਾ ਹੀ ਨਹੀਂ ਹੈਗਾ ਗੱਡੀ ਚਲਾਉਣ ਦਾ।
ਮੈਂ ਕਿਹਾ ਜਨਾਬ, ਤੈਨੂੰ ਪਤਾ ਹੈ ਆਪਾਂ ਬਾਜ਼ਾਰ ਜਾ ਰਹੇ ਹਾਂ।
ਉਹਦਾ ਮੈਨੂੰ ਵੀ ਪਤਾ, ਪਰ ਇਹ ਨਹੀਂ ਹੈਗਾ ਇਹਦੇ ਵਿੱਚ ਤੁਸੀਂ ਆਪਣੀ ਮਾਂ ਨੂੰ ਯਾਦ ਕਰੀ ਜਾਓ।
ਹੂੰ ਜੇ ਕਿ ਨਾ ਰਿਸ਼ਤੇਦਾਰ ਮਿਲ ਗਿਆ, ਆਖਣਗੇ ਕੁੱਟ ਕੇ ਲੈ ਕੇ ਆਇਆ, ਇੱਕ ਤਾਂ ਪਹਿਲੀ ਐਡਾ ਮੂੰਹ ਹੈ, ਹੂੰ ਤੇ ਦੂਜੇ ਆਖਣਗੇ ਵੀ ਯਾਰ ਕੁੱਟ ਕੁੱਟ ਕੇ ਸਜਾ।
ਕੁੱਟਿਆਂ ਵਰਗੇ ਯਾਰ, ਐ ਤਾਂ ਤੁਹਾਨੂੰ ਦਿਖਦਾ ਨਹੀਂ ਹੈਗਾ ਵੀ ਲੈ ਕੇ ਮੈਂ ਉਹਨੂੰ ਜਾ ਰਿਹਾ, ਯਾਦ ਤੁਸੀਂ ਕਿਹਨੂੰ ਕਰੀ ਜਾਂਦੇ ਹੋ? ਐ ਥੋੜੂ ਹੈਗਾ ਵੀ ਬ-
ਅੱਜ ਨਾ ਤੈਨੂੰ ਬਹੁਤ ਘੈਂਟ ਚੀਜ਼ ਖਵਾਉਣੀ ਹੈ, ਪਤਾ ਹੈ? ਜਿੱਦਾਂ ਨਾ ਤੇਰਾ ਮੂੰਹ ਗੋਲ ਗੋਲ ਦਾ ਨਾ, ਉਦਾਂ ਹੀ ਤੈਨੂੰ ਚੀਜ਼ ਖਵਾਉਣੀ ਹੈ, ਗੋਲ ਗੱਪੇ।
ਹੂੰ ਹਾਏ ਸੱਚੀ?
ਹਾਂ, ਤੈਨੂੰ ਕਿੰਨੇ ਪਸੰਦ ਆ ਨਾ?
ਹਾਂ, ਮੈਨੂੰ ਬਹੁਤ ਪਸੰਦ ਨੇ।
ਹੂੰ, ਇੱਕ ਤੈਨੂੰ ਚੀਜ਼ ਹੋਰ ਖਵਾਉਣੀ ਆ।
ਹੋਰ ਹੋਰ ਕਿਹੜੀ?
ਹਾਂ, ਉਹ ਤੇਰੇ ਵਰਗੇ ਫੁੱਲਿਆ ਜਿਹੜਾ ਹੁੰਦਾ ਜਿੱਦਾਂ।
ਬਰਗਰ।
ਹਾਂ, ਹੂੰ, ਤੇ ਉਹ ਅੱਜ ਤੈਨੂੰ ਖਵਾਉਣੇ ਆ ਪੂਰੇ, ਹਨਾ?
ਚੱਲ ਓਕੇ, ਚਲੋ ਫਿਰ ਜਲਦੀ ਕਰੋ।
ਚਲੋ। ਹੂੰ,
ਪਤਾ ਕੀ ਆ, ਫਿਰ ਆਪਾਂ ਤੁਸੀਂ ਕਾਹਲੀ ਕਰਨਾ, ਵਾਪਸ ਵੀ ਮੁੜ ਕੇ ਆਣਾ।
ਅੱਛਾ,
ਹਮ, ਚਲੋ ਫਟਾਫਟ ਚਲੋ ਫਿਰ। ਤੇ ਮੈਨੂੰ ਸੂਟ ਦਵਾਇਓ ਸੋਹਣਾ ਜਿਹਾ ਇੱਕ, ਠੀਕ ਹੈ? ਤੇ ਹੋਰ ਕੀ ਲੈਣਾ ਸੀ? ਬਾਕੀ ਦੁਕਾਨ ਤੇ ਜਾ ਕੇ ਦੇਖਦੇ ਆ। ਚਲੋ ਤੁਸੀਂ।
ਸ਼ੁਕਰ ਆ ਯਾਰ, ਹੁਣ ਜੇ ਕੋਈ ਰਿਸ਼ਤੇਦਾਰ ਭਾਈ ਭੈਣ ਮਿਲ ਗਿਆ ਨਾ ਹੁਣ ਕਹਿ।
ਤੁਹਾਨੂੰ ਪਤਾ ਵੀ ਜਦੋਂ ਮੈਂ ਨਾਰਾਜ਼ ਹੁੰਨੀ ਆ ਤੁਸੀਂ ਹਨਾ, ਤੁਸੀਂ ਉਹੀ ਜਿਹੀ ਗੱਲ ਹੀ ਨਾ ਕਰਿਆ ਕਰੋ ਕੋਈ।
ਹਾਂ, ਅੱਛਾ ਅੱਛਾ ਅੱਛਾ, ਚਲ ਐਂ ਤਾਂ ਫਿਰ ਮੈਨੂੰ ਧਿਆਨ ਰੱਖਣੀ ਪੈਣਾ ਤੇਰਾ ਥੋੜਾ ਜਿਹਾ।
ਹੂੰ
ਹੋਰ ਫਿਰ ਕੀ ਖਾਣਾ ਗਾ ਅੱਜ? ਨਹੀਂ, ਕੀ ਕੁਛ ਲੈਣਾ ਹੈ?
ਤੁਹਾਨੂੰ ਦੱਸਿਆ ਤਾਂ ਹੈਗਾ ਸੀ। ਤੇ ਦੀਦੀ ਦਾ ਸੂਟ ਲੈਣਾ ਤੇ ਬੱਚਿਆਂ ਦਾ, ਤੇ ਇੱਕ ਤੁਸੀਂ ਆਪਣੀ ਸਾਡੂ ਵਾਸਤੇ ਲੈ ਲਿਓ ਵਧੀਆ ਜਿਹਾ ਦੇਖ ਕੇ, ਤੁਹਾਨੂੰ ਪਤਾ ਹੀ ਆ ਕਿਵੇਂ ਦੇ ਪਸੰਦ। ਤੇ ਐਂ ਕਰਿਓ, ਉਹਨਾਂ ਵਾਸਤੇ ਤਾਂ ਹੋ ਗਏ, ਤੁਸੀਂ ਲੈਣੇ ਆਪਦੇ ਵਾਸਤੇ?
ਹੂੰ ਹੂੰ ਨਹੀਂ, ਮੈਂ ਨਹੀਂ ਲੈਣੇ, ਮੇਰੇ ਕੋਲ ਹੈਗੇ ਆ।
ਫਿਰ ਮੈਨੂੰ ਇੱਕ ਫਰਾਕ ਸੂਟ ਲੈ ਦਿਓ ਜਾਂ ਜੀਨ ਜੀਨ ਲੈ ਦਿਓ।
ਚੱਲ ਤੂੰ ਆਪਣਾ ਜੀਨ।
ਹਾਂ, ਐਂ ਕਾਹਤੋਂ ਕਰਦੇ ਹੁੰਦੇ? ਇੰਨੀ ਇੰਨੀ ਮੋਟੀਆਂ ਪਾਈ ਫਿਰਦੀਆਂ ਨੇ, ਮੈਂ ਤਾਂ ਕੋਈ ਖਾਸ ਮੋਟੀ ਵੀ ਨਹੀਂ।
ਓ ਯਾਰ ਜੀ ਛੱਡ ਪਰਾਂ ਜੀਨ, ਤੂੰ ਪਿੰਡਾਂ 'ਚ ਰਹਿਣਾ ਯਾਰ, ਸੋਹਣੀ ਲੱਗੂਗੀ।
ਚੱਲ ਫਿਰ ਫਰਾਕ ਸੂਟ ਲੈ ਦਿਓ, ਫਰਾਕ ਸੂਟ ਲੈ ਦਿਓ ਹਨਾ।
ਚਲ ਫਰਾਕ ਸੂਟ ਲੈ ਲਈ।
ਤੇ ਪਤਾ ਕੀ ਆ, ਤੁਸੀਂ ਜਨਮ ਦਿਨ ਤੇ ਤਾਂ ਪਾਣ ਨਹੀਂ ਦਿੱਤਾ, ਚੱਲ ਮੈਂ ਕਿਸੇ ਵਿਆਹ ਸ਼ਾਦੀ 'ਚ ਪਾ ਲੂੰਗੀ ਹਨਾ।
ਚੱਲ ਜਿੱਥੇ ਪਾ ਲਈ, ਤੇਰੀ ਮਾਂ ਕੋਲੇ ਜਾਣਾ ਉੱਥੇ ਪਾ ਲਈ ਫਿਰ।
ਨਾ ਉੱਥੇ ਨਹੀਂ ਪਾ ਕੇ ਜਾਂਦੀ, ਉੱਥੇ ਤਾਂ ਮੈਂ ਸੂਟ ਹੀ ਪਾ ਕੇ ਬਹਿ ਫਿਰ ਮੰਮੀ ਖਿੱਚਦੇ ਨੇ।
ਚੱਲ ਕੋਈ ਨਾ, ਸਮਾਨ ਦੇ ਲਾਂਗੇ ਫਿਰ ਆਪਾਂ।
ਹਾਂ ਫਿਰ ਲੈ ਲਾਂਗੇ ਹਨਾ, ਫਿਰ ਐਵੇਂ ਵਧੀਆ ਜਿਹੇ ਨਹੀਂ ਦਿਖਾਣੇ ਬਾਹਲੇ ਬੰਦੇ ਖੜੇ ਨੇ। ਇੱਕ ਤਾਂ ਜੀ ਦੋ ਢਾਈ ਕੁ ਸਾਲ ਦਾ ਬੱਚਾ, ਉਹਦੇ ਵਾਸਤੇ ਕੱਪੜੇ ਦਿਖਾ ਦਿਓ, ਇੱਕ ਸਿਸਟਰ ਆ, ਉਹਨਾਂ ਵਾਸਤੇ ਸੂਟ।
ਅੱਛਾ ਜੀ। ਅੱਛਾ ਜੀ। ਉਹ ਕਿੰਨੇ ਕੁ ਸਾਲ ਦੀ ਹੈ ਜੀ?
ਏਜ ਉਹਨਾਂ ਦੀ ਹੈਗੀ ਆ ਤੀਹ ਬੱਤੀ ਕੁ ਸਾਲ ਦੇ ਨੇ।
ਅੱਛਾ ਅੱਛਾ।
ਹੂੰ
ਬਹਿ ਜਾ।
ਢਾਈ ਸਾਲ ਦਾ ਬੱਚਾ।
ਹਾਂ ਜੀ, ਘਰੇਲੂ ਜਿਹੇ ਪਾਉਣ ਵਾਲੇ ਦਿਖਾਇਓ ਜੀ।
ਠੀਕ ਹੈ ਜੀ, ਨੋਰਮਲ ਜੀ ਆਮ ਹੀ।
ਹਾਂ ਹਾਂ।
ਹੋਰ ਦੱਸੋ ਜੀ ਕੋਈ।
ਬਸ ਜੀ ਬਸ।
ਵਧੀਆ ਲੱਗੇ ਕੱਪੜੇ?
ਹੂੰ, ਵਧੀਆ ਨੇ।
ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਵੇਂ ਲੱਗੀ ਸਾਡੀ ਵੀਡੀਓ? ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਅ, ਇਹਦੇ ਦੋ ਭਾਗ ਨੇ, ਇੱਕ ਭਾਗ ਤੁਸੀਂ ਦੇਖ ਲਿਆ ਤੇ ਦੂਜਾ ਭਾਗ ਆਪਾਂ ਬਹੁਤ ਜਲਦੀ ਰਿਲੀਜ਼ ਕਰਾਂਗੇ ਤੇ ਸਪੋਰਟ ਕਰਿਓ।